Welcome back to my channel. ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਜਿਹੜੀ ਟਿਪਸ ਆ ਉਹ ਸ਼ੇਅਰ ਕਰਨ ਜਾ ਰਹੀ ਹਾਂ। ਜਿਵੇਂ ਕਿ ਅਸੀਂ ਅਕਸਰ ਹੀ ਸਾਡੀ ਜਿਹੜਾ ਸੂਟ ਆ, ਕਈ ਵਾਰ ਅਸੀਂ ਮੋਟੇ ਹੋ ਜਾਂਦੇ ਹਾਂ ਅਤੇ ਕਦੇ ਪਤਲੇ ਹੋ ਜਾਂਦੇ ਹਾਂ ਅਤੇ ਹਿੱਪ ਤੋਂ ਹਮੇਸ਼ਾ ਟਾਈਟ ਹੋ ਜਾਂਦਾ ਅਤੇ ਘੇਰੇ ਤੋਂ ਵੀ ਸਾਨੂੰ ਖੋਲ੍ਹਣਾ ਪੈਂਦਾ। ਸੋ ਕਈ ਵਾਰ ਸਾਡੇ ਕੋਲ ਸੇਮ ਫੈਬਰਿਕ ਵੀ ਨਹੀਂ ਹੁੰਦਾ, ਔਰ ਜੇ ਅਸੀਂ ਖੋਲ੍ਹਦੇ ਵੀ ਹਾਂ ਤਾਂ ਵਿੱਚ ਜਿਹੜਾ ਫੈਬਰਿਕ ਉਹਨਾਂ ਨੇ ਫੋਲਡ ਕੀਤਾ ਹੁੰਦਾ ਚਾਕਾਂ 'ਤੇ, ਉਹ ਵੀ ਬਹੁਤ ਘੱਟ ਹੁੰਦਾ। ਸੋ ਸਾਨੂੰ ਬਹੁਤ ਹੀ ਪ੍ਰੋਬਲਮ ਆਉਂਦੀ ਆ। ਸੋ ਅਸੀਂ ਬਹੁਤ ਹੀ ਆਸਾਨੀ ਦੇ ਨਾਲ ਜਿਹੜਾ ਇਹ ਹਿੱਪ ਸਾਈਜ਼ ਆ ਉਹਨੂੰ ਕਿੱਦਾਂ ਵਧਾ ਸਕਦੇ ਹਾਂ ਬਹੁਤ ਹੀ ਫਿਨਿਸ਼ਿੰਗ ਦੇ ਨਾਲ, ਅਤੇ ਬਿਲਕੁਲ ਵੀ ਪਤਾ ਨਹੀਂ ਲੱਗੂਗਾ। ਇਹ ਵਾਲੀ ਸ਼ਰਟ ਆ ਜਿਹੜੀ ਮੈਂ ਇਹ ਦੋ ਇੰਚ ਆਲਮੋਸਟ ਲੂਜ਼ ਕੀਤੀ ਆ ਹਿੱਪ ਤੋਂ ਅਤੇ ਡੇਢ ਇੰਚ ਜਿਹੜਾ ਇਹਦਾ ਘੇਰਾ ਉਹ ਵਧਾਇਆ। ਸੋ ਸਭ ਤੋਂ ਪਹਿਲਾਂ ਅਸੀਂ ਜਿੰਨਾ ਹਿੱਪ ਸਾਈਜ਼ ਰੱਖਣਾ ਉਸ ਦੇ ਅਕੋਰਡਿੰਗ ਆ ਜਿਹੜੀ ਉਹ ਨਿਸ਼ਾਨ ਲਗਾ ਲਵਾਂਗੇ। ਸੋ ਲੂਜ਼ ਕਰਨ ਤੋਂ ਬਾਅਦ ਜਿਹੜਾ ਫੈਬਰਿਕ ਆ ਉਹ ਫੋਲਡਿੰਗ ਦੇ ਲਈ ਉਹ ਬਹੁਤ ਹੀ ਘੱਟ ਬਚ ਰਿਹਾ। ਸੋ ਉਹਨੂੰ ਅਸੀਂ ਕਿਸ ਤਰ੍ਹਾਂ ਐਡਜਸਟ ਕਰਨਾ ਜਾਂ ਕਿਸ ਤਰ੍ਹਾਂ ਉਹਨੂੰ ਅਸੀਂ ਫਿਨਿਸ਼ਿੰਗ ਦੇ ਨਾਲ ਅੰਦਰ ਨੂੰ ਫੋਲਡ ਆ ਜਿਹੜਾ ਕਰ ਸਕਦੇ ਹਾਂ, ਉਹਦੇ ਲਈ ਤੁਹਾਨੂੰ ਬਹੁਤ ਹੀ ਵਧੀਆ ਜਿਹੜੀ ਟਿਪਸ ਆ ਉਹ ਦੱਸ ਰਹੀ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੋ ਸਭ ਤੋਂ ਪਹਿਲਾਂ ਅਸੀਂ ਉੱਪਰ ਤੋਂ ਜਿਹੜੀ ਹੈ ਇੱਕ ਸਿਲਾਈ ਲਗਾ ਲਵਾਂਗੇ ਪੈਰ ਪੈਰ ਦੀ, ਕਿਉਂਕਿ ਇਹ ਜਿਨ੍ਹਾਂ ਦਾ ਸ਼ਰਟ ਆ ਉਹ ਕਹਿੰਦੇ ਸੀ ਮੈਂ ਸਿਰਫ ਇੱਕ ਵਾਰ ਇਹ ਪਾਈ ਆ ਅਤੇ ਉਸ ਤੋਂ ਬਾਅਦ ਇਹ ਮੇਰੇ ਆ ਨਹੀਂ ਰਹੀ ਕਿਉਂਕਿ ਹਿੱਪ ਤੋਂ ਟਾਈਟ ਆ ਮੇਰੇ ਕਾਫੀ। ਸੋ ਵਿੱਚ ਦੇਖਿਆ ਤਾਂ ਵਿਚਕਾਰ ਜਿਹੜਾ ਕੱਪੜਾ ਸੀ ਟੇਲਰ ਨੇ ਉਹ ਵੀ ਬਹੁਤ ਘੱਟ ਛੱਡਿਆ ਹੋਇਆ ਸੀ। ਸੋ ਹੁਣ ਅਸੀਂ ਉਹ ਕੱਪੜੇ ਨੂੰ ਕਿਸ ਤਰ੍ਹਾਂ ਪੂਰਾ ਕਰਾਂਗੇ ਤਾਂ ਜੋ ਕਿਸੇ ਨੂੰ ਪਤਾ ਵੀ ਨਾ ਲੱਗੇ ਕਿ ਅਸੀਂ ਜਿਹੜਾ ਹਿੱਪ ਸਾਈਜ਼ ਆ ਉਹ ਕਿੱਦਾਂ ਪੂਰਾ ਕਰਿਆ। ਸੋ ਸਭ ਤੋਂ ਪਹਿਲਾਂ ਅਸੀਂ ਜੋ ਨਿਸ਼ਾਨ ਲਗਾਇਆ ਉਹਦੇ ਤੱਕ ਸਿਲਾਈ ਆ ਉਹ ਲਗਾ ਲਾਂਗੇ। ਇਹ ਆਲਮੋਸਟ ਦੋ ਇੰਚ ਅਸੀਂ ਹਿੱਪ ਸਾਈਜ਼ ਤੋਂ ਲੂਜ਼ ਕੀਤੀ ਆ ਅਤੇ ਡੇਢ ਇੰਚ ਇਹ ਨੀਚੋਂ ਘੇਰੇ ਤੋਂ। ਸੋ ਇਹ ਸਿਲਾਈ ਲਗਾਉਣ ਤੋਂ ਬਾਅਦ ਜੋ ਅਸੀਂ ਅੰਦਰ ਵਾਲੀ ਸਿਲਾਈ ਸੀ ਜੋ ਪਹਿਲਾਂ ਲੱਗੀ ਹੋਈ ਸੀ ਉਹਨੂੰ ਅਸੀਂ ਉਧੇੜ ਦੇਵਾਂਗੇ। ਸਿਲਾਈ ਹੈ ਜਿਹੜੀ ਅਸੀਂ ਬਹੁਤ ਹੀ ਧਿਆਨ ਨਾਲ ਉਧੇੜਨੀ ਆ ਤਾਂ ਜੋ ਜਿਹੜਾ ਫੈਬਰਿਕ ਆ ਉਦੋਂ ਬਿਲਕੁਲ ਵੀ ਕੋਈ ਵੀ ਨੁਕਸਾਨ ਆ ਜਿਹੜਾ ਨਾ ਹੋਵੇ, ਕਿਉਂਕਿ ਜੇਕਰ ਅਸੀਂ ਜਲਦਬਾਜ਼ੀ ਦੇ ਵਿੱਚ ਉਹਨੂੰ ਉਧੇੜਾਂਗੇ ਤਾਂ ਫੈਬਰਿਕ ਆ ਜਿਹੜਾ ਉਹਦੇ ਵਿੱਚ ਗਲੀ ਵੀ ਹੋ ਸਕਦੀ ਹੈ। ਸੋ ਬਹੁਤ ਹੀ ਧਿਆਨ ਦੇ ਨਾਲ ਅਸੀਂ ਇਹਨੂੰ ਉਧੇੜ ਲਵਾਂਗੇ। ਸੋ ਫੈਬਰਿਕ ਨੂੰ ਉਧੇੜਨ ਤੋਂ ਬਾਅਦ ਇਹ ਆਲਮੋਸਟ ਤੁਸੀਂ ਚੈੱਕ ਕਰ ਸਕਦੇ ਹੋ ਇੱਕ ਇੰਚ ਆ ਜਿਹੜੀ ਉਹ ਖੁੱਲ੍ਹ ਚੁੱਕੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਫੋਲਡਿੰਗ ਲਈ ਜਿਹੜਾ ਫੈਬਰਿਕ ਆ ਉਹ ਬਹੁਤ ਹੀ ਘੱਟ ਆ, ਕਿਤੇ ਜ਼ਿਆਦਾ ਅਤੇ ਕਿਤੇ ਬਹੁਤ ਹੀ ਜ਼ਿਆਦਾ ਘੱਟ ਆ। ਸੋ ਇਸ ਨੂੰ ਅਸੀਂ ਕਿਵੇਂ ਪੂਰਾ ਕਰ ਸਕਦੇ ਹਾਂ? ਅਸੀਂ ਇਸ ਤਰ੍ਹਾਂ ਦੀਆਂ ਦੋ ਦੋ ਇੰਚ ਦੀਆਂ ਜਿਹੜੀਆਂ ਸਟ੍ਰਿਪਸ ਨੇ ਉਹ ਤਿਆਰ ਕਰ ਲੈਣੀਆਂ ਨੇ ਪਹਿਲਾਂ।
ਤੇ ਹੁਣ ਇਹਨਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਥ੍ਰੈਡ ਲਗਾ ਕੇ ਜਿਸ ਤਰ੍ਹਾਂ ਪਾਈਪਿੰਗ ਹੁੰਦੀ ਆ ਉਸ ਤਰ੍ਹਾਂ ਇਹਨੂੰ ਅਸੀਂ ਤਿਆਰ ਕਰ ਲੈਣਾ। ਤੁਹਾਡੇ ਕੋਲ ਸੇਮ ਫੈਬਰਿਕ ਆ ਤਾਂ ਦਾ ਬੈਸਟ ਹੈ, ਨਹੀਂ ਤੁਸੀਂ ਉਹਦੇ ਨਾਲ ਮਿਲਦਾ ਜੁਲਦਾ ਕੋਈ ਵੀ ਜਿਹੜਾ ਪਲੇਨ ਫੈਬਰਿਕ ਆ ਉਹਨੂੰ ਲਗਾ ਸਕਦੇ ਹੋ। ਹੁਣ ਅਸੀਂ ਬਿਲਕੁਲ ਨਾਲੋਂ ਨਾਲ ਜਿਹੜੀ ਥ੍ਰੈਡ ਦੇ ਸਿਲਾਈ ਆ ਉਹ ਲਗਾ ਲੈਣੀ ਆ। ਸੋ ਇਸੇ ਤਰ੍ਹਾਂ ਹੀ ਅਸੀਂ ਜਿਹੜੀਆਂ ਬਾਕੀ ਦੀਆਂ ਪੱਟੀਆਂ ਨੇ ਉਹ ਵੀ ਤਿਆਰ ਕਰਾਂਗੇ। ਸੋ ਪਹਿਲਾਂ ਅਸੀਂ ਇਹ ਪੱਟੀ ਨੂੰ ਤਿਆਰ ਕਰਕੇ ਇਹਨੂੰ ਅਟੈਚ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪਾਈਪਿੰਗ ਆ ਉਹ ਬਹੁਤ ਵਧੀਆ ਬਣੀ ਆ। ਹੁਣ ਅਸੀਂ ਸ਼ਰਟ ਦਾ ਵੀ ਜਿਹੜੀ ਆ ਸਿੱਧੀ ਸਾਈਡ ਲੈਣੀ ਆ। ਔਰ ਜੋ ਅਸੀਂ ਪਾਈਪਿੰਗ ਲਈ ਸੀ ਉਹਦੀ ਵੀ ਅਸੀਂ ਸਿੱਧੀ ਸਾਈਡ ਰੱਖਾਂਗੇ ਔਰ ਬਿਲਕੁਲ ਹੀ ਜੋ ਸਿਲਾਈ ਆ ਉਹ ਤੋਂ ਥੋੜ੍ਹਾ ਜਿਹਾ ਅਸੀਂ ਉੱਪਰ ਨੂੰ ਕਰਕੇ ਇਹਨੂੰ ਬਿਲਕੁਲ ਨਾਲੋਂ ਨਾਲ ਅਸੀਂ ਅਟੈਚ ਕਰ ਲਵਾਂਗੇ ਇਸ ਤਰ੍ਹਾਂ। ਬਿਲਕੁਲ ਨਾਲੋਂ ਨਾਲ ਅਸੀਂ ਸਿਲਾਈ ਲਗਾ ਕੇ ਜਿਹੜੀ ਇਹ ਪੱਟੀ ਆ ਉਹਨੂੰ ਅਟੈਚ ਕਰ ਲਵਾਂਗੇ। ਸੋ ਇਹਨੂੰ ਲਗਾਉਣ ਤੋਂ ਬਾਅਦ ਅਸੀਂ ਆਲਮੋਸਟ ਇੱਕ ਇੰਚ ਛੱਡ ਕੇ ਬਾਕੀ ਜੋ ਐਕਸਟਰਾ ਸੀ ਉਹਨੂੰ ਕੱਟ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਆਪਾਂ ਨੇ ਕੋਈ ਫੈਬਰਿਕ ਆ ਜਿਹੜਾ ਉਹ ਨਾਲ ਅਟੈਚ ਕਰਿਆ, ਕਿਉਂਕਿ ਪਾਈਪਿੰਗ ਆ ਜਿਹੜੀ ਉਹ ਇਸ ਤਰ੍ਹਾਂ ਜਿਹੜੀ ਬਾਹਰ ਤੁਹਾਨੂੰ ਦਿਖਾਈ ਦੇਗੀ ਤੇ ਅੰਦਰ ਨੂੰ ਤੁਸੀਂ ਇਸ ਫੈਬਰਿਕ ਨੂੰ ਇਸ ਤਰ੍ਹਾਂ ਫੋਲਡ ਕਰਕੇ ਤਰਪਾਈ ਆ ਜਿਹੜੀ ਉਹ ਕਰ ਲਓਗੇ।
ਹੁਣ ਅਸੀਂ ਦੂਸਰੀ ਸਾਈਡ ਵੀ ਲਗਾਉਣ ਦੇ ਲਈ ਜਿਹੜੀ ਪਾਈਪਿੰਗ ਆ ਉਹਨੂੰ ਤਿਆਰ ਕਰ ਲਵਾਂਗੇ। ਸੇਮ ਉਸੇ ਤਰ੍ਹਾਂ ਅਸੀਂ ਬਿਲਕੁਲ ਥ੍ਰੈਡ ਵਿੱਚ ਲੈ ਕੇ ਉਹਦੇ ਨਾਲ ਨਾਲ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਦੂਸਰੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਫੈਬਰਿਕ ਆ ਜਿਹੜਾ ਬਹੁਤ ਹੀ ਜ਼ਿਆਦਾ ਘੱਟ ਆ। ਸੋ ਹੁਣ ਇਹਦੇ 'ਤੇ ਵੀ ਅਸੀਂ ਜਿਹੜੀ ਪੱਟੀ ਤਿਆਰ ਕਰੀ ਆ ਉਹਨੂੰ ਅਟੈਚ ਕਰ ਲਵਾਂਗੇ। ਧਿਆਨ ਰਹੇ ਅਸੀਂ ਸ਼ਰਟ ਦੀ ਵੀ ਜਿਹੜੀ ਸਿੱਧੀ ਸਾਈਡ ਆ ਉਹ ਵਾਲੀ ਲੈਣੀ ਆ ਔਰ ਪੱਟੀ ਦੀ ਵੀ ਅਸੀਂ ਸਿੱਧੀ ਸਾਈਡ ਹੀ ਰੱਖਣੀ ਆ। ਇਸ ਤਰ੍ਹਾਂ ਅਸੀਂ ਰੱਖ ਕੇ ਬਿਲਕੁਲ ਨਾਲੋਂ ਨਾਲ ਜਿਹੜੀ ਸਿਲਾਈ ਆ ਉਹ ਲਗਾ ਲੈਣੀ ਆ। ਕਿਉਂਕਿ ਅਕਸਰ ਅਸੀਂ ਵੇਟ ਕਰਦੇ ਰਹਿੰਦੇ ਹਾਂ ਕਿ ਅਸੀਂ ਕਦੋਂ ਪਤਲੇ ਹੋਵਾਂਗੇ ਅਤੇ ਸੂਟ ਪਾਵਾਂਗੇ, ਕਿਉਂਕਿ ਸੂਟ ਸਾਡੇ ਇੰਨੇ ਨਵੇਂ ਹੁੰਦੇ ਨੇ ਕਿ ਸਾਡਾ ਸੁੱਟਣ ਨੂੰ ਵੀ ਦਿਲ ਨਹੀਂ ਕਰਦਾ ਅਤੇ ਨਾ ਹੀ ਕਿਸੇ ਨੂੰ ਦੇਣ ਨੂੰ ਦਿਲ ਕਰਦਾ। ਸੋ ਇਸ ਤਰ੍ਹਾਂ ਕਰਕੇ ਅਸੀਂ ਆਪਣੇ ਸੂਟ ਨੂੰ ਦੁਬਾਰਾ ਵੀਅਰ ਕਰ ਸਕਦੇ ਹਾਂ। ਸੋ ਇੱਥੇ ਅਸੀਂ ਬੜੇ ਧਿਆਨ ਦੇ ਨਾਲ ਆ ਜਿਹੜੀ ਬਿਲਕੁਲ ਜੋ ਸਾਡੀ ਚੌਕ ਵਾਲੀ ਸਿਲਾਈ ਆ ਉਹਦੇ ਨਾਲ ਨਾਲ ਇਹਨੂੰ ਲਗਾਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਜਿਹੜਾ ਪਤਾ ਨਹੀਂ ਲੱਗ ਰਿਹਾ ਕਿ ਅਸੀਂ ਇਹਨੂੰ ਹਿੱਪ ਤੋਂ ਖੋਲ੍ਹਿਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਕਰਕੇ ਜਿਹੜੀ ਤਰਪਾਈ ਆ ਉਹ ਕਰ ਲਵਾਂਗੇ। ਸੋ ਇਹ ਸੀ ਫਾਈਨਲ ਲੁੱਕ ਆਪਣੀ ਸ਼ਰਟ ਦੀ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ ਜ਼ਰੂਰ ਦੱਸਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਮੇਰੀ ਵੀਡੀਓਜ਼ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। Thank you.